ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਸੁਪੀਰੀਅਰ ਕਾਟਨ ਦੇ ਵਿੱਚ। ਦੇਖੋ, ਡਿਜੀਟਲ ਪ੍ਰਿੰਟ ਦਾ ਸੂਟ ਆਊਗਾ, ਸੈਲਫ ਪ੍ਰਿੰਟ ਦੀ ਬਾਟਮ ਆਊ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ, ਸੁਪੀਰੀਅਰ ਕਾਟਨ ਦੇ ਵਿੱਚ ਹੈ। ਤਿੰਨ ਕਲਰ ਆਉਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ। ਬਹੁਤ ਸੋਹਣੇ ਕਲਰ ਆਏ ਨੇ। ਦੇਖੋ ਜੀ, ਤਿੰਨ ਕਲਰ ਆਣਗੇ, ਤਿੰਨੇ ਕਲਰ ਬਹੁਤ ਸ਼ਾਨਦਾਰ ਕਲਰ ਨੇ। ਨਵਾਂ ਡਿਜ਼ਾਈਨ ਹੈ ਜੀ, ਜਿਓਮੈਟ੍ਰੀਕਲ ਵਿੱਚ ਪ੍ਰਿੰਟ ਆਊਗਾ। ਦੇਖੋ, ਸੈਲਫ ਪ੍ਰਿੰਟ ਦੀ ਬਾਟਮ ਹੈ, ਸੇਮ ਬੇਸ ਦੀ ਬਾਟਮ ਆਊਗੀ ਜੀ, ਡਿਜੀਟਲ ਪ੍ਰਿੰਟ ਹੈ। ਸਭ ਤੋਂ ਵੱਧ ਸਾਡੀ ਕਾਮਯਾਬ ਜਾ ਰਹੀ ਹੈ ਜੀ ਇਹ ਹੱਲਾ ਬੋਲ ਸੇਲ। ਇਹਦਾ ਰੇਟ ਹੈ 1150। ਸੁਪੀਰੀਅਰ ਕਾਟਨ ਹੈ ਜੀ, ਇਹ ਬਹੁਤ ਸੋਹਣਾ ਬ੍ਰਾਂਡ ਹੈ। ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ, 1150 ਰੁਪਏ ਦਾ ਮਾਰਕੀਟ ਰੇਟ ਹੈ ਜੀ, ਆਪਣੇ ਕੋਲ 750 ਰੁਪਏ ਰੇਂਜ ਦੇ ਵਿੱਚ ਹੈ ਜੀ। ਸਾਡੇ ਲਈ ਡੇਲੀ ਨਵੇਂ ਨਵੇਂ ਡਿਜ਼ਾਈਨ ਆਉਂਦੇ ਨੇ, ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਨੇ ਜੀ। ਬਹੁਤ ਵੱਡੀ ਆਫਰ ਲੱਗੀ ਹੋਈ ਹੈ ਜੀ ਇਹ ਡਿਜ਼ਾਈਨਾਂ ਦੇ ਉੱਪਰ। 750 ਰੁਪਏ ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟ ਆਊਗਾ। ਬਾਟਮ ਦੇਖੋ ਜੀ, ਸੈਲਫ ਪ੍ਰਿੰਟ ਦੀ ਬਾਟਮ ਆਊਗੀ। ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਤਿੰਨ ਕਲਰ ਨੇ। ਫਸਟ ਇਹਦੇ ਵਿੱਚ ਇਹ ਮਸਟਰਡ ਆਊਗਾ ਜੀ। ਪ੍ਰਿੰਟ ਦੇਖੋ ਜੀ ਕਿੰਨਾ ਸ਼ਾਨਦਾਰ ਹੈ, ਜਿਓਮੈਟ੍ਰੀਕਲ ਦਾ ਪ੍ਰਿੰਟ ਆਊਗਾ ਜੀ। ਬਹੁਤ ਸੋਹਣੇ ਕਲਰ ਆਏ ਨੇ, ਤਿੰਨ ਕਲਰ ਆਉਣਗੇ ਜੀ। ਪ੍ਰਾਈਸ ਹੈ 750 ਜੀ। ਸਭ ਤੋਂ ਵੱਧ ਵੀਡੀਓਜ਼ ਅਸੀਂ ਇਸੇ ਕਰਕੇ ਇਹਦੀ ਪਾ ਰਹੇ ਹਾਂ ਜੀ। ਇਹਦੇ ਵਿੱਚ 1150 ਰੁਪਏ ਰੇਟ ਹੈ ਜੀ, ਆਪਾਂ 750 ਰੁਪਏ ਦੀ ਬਹੁਤ ਵੱਡੀ ਆਫਰ ਸੇਲ ਲਗਾਈ ਹੋਈ ਹੈ ਜੀ। ਬਹੁਤ ਵੱਡੀ ਸੇਲ ਹੈ ਜੀ ਇਹਦੀ, 750 ਰੁਪਏ ਦੇ ਵਿੱਚ ਹੈ, ਡਿਜੀਟਲ ਪ੍ਰਿੰਟ ਹੈ ਜੀ। ਬਾਟਮ ਦੇਖੋ, ਸੈਲਫ ਪ੍ਰਿੰਟ ਦੀ ਬਾਟਮ ਆਊਗੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ, ਤਾਂ ਹੀ ਸਭ ਤੋਂ ਵੱਧ ਵੀਡੀਓ ਅਸੀਂ ਇਹਦੀ ਆਈਟਮ ਦੀ ਪਾ ਰਹੇ ਹਾਂ ਜੀ, 750 ਵਾਲੇ ਦੀ। ਬਹੁਤ ਵਧੀਆ ਕੱਪੜਾ ਜੀ, ਸਾਰੇ ਕਸਟਮਰ ਜਰੂਰ ਇਹਨੂੰ ਬਾਏ ਕਰੋ। ਸਕਰੀਨ ਤੇ ਨੰਬਰ ਤਾਂ ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਜੀ। ਸਕਰੀਨਸ਼ਾਟ ਲਈ ਚਲੋ, ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ, ਸਕਰੀਨ ਤੇ ਨੰਬਰ ਤਾਂ ਹੋਏਗਾ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਜੀ। ਤਿੰਨ ਕਲਰ ਨੇ, ਫਰੋਜੀ ਹੈ, ਪਿੰਕ ਹੈ ਜੀ, ਮਸਟਰਡ ਹੈ। ਤਿੰਨੇ ਕਲਰ ਫੇਰ ਦੇਖ ਲਓ ਇੱਕ ਵਾਰ, ਤਿੰਨੇ ਕਲਰ ਨਿਗਾਹ ਮਰਾ ਦਿਓ ਜੀ, ਤਿੰਨੇ ਕਲਰ।